ਕੋਈ ਡਰ ਨਹੀਂ ਕੋਈ ਡਰ
ਕੋਈ ਕੋਈ ਨਹੀਂ ਆ ਗਿਆ
ਆ ਵੀਡੀਓ ਬਣਾਈ ਨਾਲੇ ਵੀਡੀਓ ਬਣਾ ਵੀਡੀਓ ਬਣਾ ਇਹਨਾਂ
ਰੋਕ
ਭਰਾਵਾ ਮਿਆਦੀ ਨਾ ਬਣਾਵੀਂ ਵਿੱਚ ਭਰਾਵਾ।
ਆ ਵੀਰੇ ਇੱਕ ਬਾਂਹ ਤੇ ਛੱਡ ਦੋ ਆਹ ਫੁੱਟੀ ਪੀ ਬਾਂਹ ਇੱਕ
ਸਹੀ ਹੋ ਜਾਵੇ ਤੇ ਦੋਨੇ ਛੱਡ ਦਿਆਂਗੇ ਕੋਈ ਗੱਲ ਇਧਰ ਆ ਬੇਟਾ ਇੱਥੇ ਆ। ਇਧਰ ਆ ਨਾਲ ਇੱਥੇ ਆ ਆ ਵੀਡੀਓ ਬਣਾਇਆ ਜੀ ਬੇਟਾ
ਭਾਈ ਆ ਸਾਡੇ ਸਟਾਫ ਦਾ ਸਾਬਾ ਦੇ ਅੰਕਲ ਜੀ ਛੱਡੇ ਉਹ ਇੱਕ ਮਿੰਟ ਛੱਡ ਤਾਂ ਦੋ ਫਿਰ ਇੱਕ ਮਿੰਟ
ਸਾਰਾ ਉਹ ਆਪਣਾ ਮੇਰਾ ਮੋਟਰ ਛੱਡ ਦੇ ਤੂੰ।
ਕੀ ਚੋਰੀ ਕੀਤਾ ਬਾਈ?
ਹਾਂਜੀ
ਇਧਰ ਆ ਬੇਟਾ।
ਕੀ ਚੋਰੀ ਕੀਤਾ ਹੈ?
ਕੁਛ ਨਹੀਂ ਚੋਰੀ ਕੀਤਾ ਵੀਰੇ ਮੈਂ
ਤੇ ਬਾਈਕ ਦੀ ਚਾਬੀ ਫਿਰ ਕਿਤੇ ਲਾਈ ਜਾਂਦਾ ਸੀ ਫਿਰ
ਵੀਰੇ ਮੈਨੂੰ ਚਾਬੀ ਦਾ ਨਹੀਂ ਪਤਾ ਨਾ ਮੈਂ ਬਾਈਕ ਦੀ ਚਾਬੀ ਲਾਈ।
ਚ- ਚਾਬੀ ਕਿੰਨੂੰ ਲਾਈ ਹੈ?
ਤੇ ਤੈਨੂੰ ਚਾਬੀ ਲਾਉਂਦੇ ਹੋਏ ਫੜਿਆ ਵੀ ਹੈ ਤੈਨੂੰ।
ਮੈਂ ਫੋਨ ਤੇ ਮੈਂ ਇੱਥੋਂ ਐ ਮੁੜ ਗਿਆ ਪਰੇ
ਨਾਮ ਕੀ ਹੈ ਤੇਰਾ? ਨਾਮ ਕੀ ਹੈ?
ਨਾਮ ਕੀ ਹੈ?
ਮੈਂ ਵੀਰੇ ਚਾਬੀ ਮੇਰੀ ਹੈ ਹੀ ਨਹੀਂ ਵੀਰੇ।
ਨਾਮ ਕੀ ਹੈ? ਨਾਮ ਕੀ ਹੈ?
ਨਾਮ ਕੀ ਵੀਰੇ ਤੇਰਾ?
ਚਾਬੀ ਕਿਹੜੀ ਸੀ?
ਚਾਬੀ ਹੈ ਨਹੀਂ
ਚਾਬੀ ਵਿਖਾਈ, ਚਾਬੀ ਕਿਹੜੀ ਸੀ? ਚਾਬੀ ਵਿਖਾਓ। ਆਹ ਚਾਬੀ ਸੀ ਆਹ ਕੱਸੀਆਂ ਹੋਈਆਂ ਚੋਰ ਚਾਬੀਆਂ
ਮੇਰੀ ਚਾਬੀ ਹੈ ਨਹੀਂ ਵੀਰੇ ਤੇ ਨਾ ਮੈਂ ਲਾਈ। ਨਾ ਮੈਂ ਵੀਰੇ ਚਾਬੀ ਲਾਈ ਮੇਰੀ ਗੱਲ ਸੁਣੋ, ਮੈਂ ਉੱਥੋਂ ਐਂ ਹੀ ਮੁੜ ਗਿਆ ਜੀ ਮੈਂ ਉਵੇਂ ਹੀ ਮੁੜ ਗਿਆ
ਅ, ਨਾਮ ਕੀ ਹੈ ਬਾਈ ਤੇਰਾ?
ਇਧਰ ਵੀਡੀਓ ਬਣਾ ਵੀਡੀਓ ਬਣਾ
ਚਾਬੀ ਨਹੀਂ ਲਾਈ
ਨਾਮ ਤਾਂ ਦੱਸ ਤੇਰਾ ਬਾਈ।
ਇੱਕ ਮਿੰਟ ਸਰ ਤੁਸੀਂ ਮੇਰੇ ਲੈ ਲਓ ਸਟੇਟਮੈਂਟ।
ਨਾਮ ਕੀ ਹੈ ਤੇਰਾ ਕਿੱਥੋਂ ਆਇਆ?
ਕਿਹੜਾ ਪਿੰਡ ਆ ਰੋੜਿਆਂ ਵਾਲਾ ਜੀ
ਹਾਂਜੀ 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 ਮੈਂ
ਕਿਹੜਾ ਪਿੰਡ ਕਿਹੜਾ ਵੀਰੇ ਤੇਰਾ?
ਹਾਂਜੀ।
ਪਿੰਡ ਕਿਹੜਾ ਹੈ?
ਰੋੜਿਆਂ ਵਾਲਾ
ਨਾਮ ਕੀ ਹੈ ਤੇਰਾ ਨਾਮ ਕੀ ਹੈ
ਇੱਕ ਮਿੰਟ ਇੱਥੇ ਲੈ ਲਓ ਥੋੜਾ ਜਿਹਾ ਸਟੇਟਮੈਂਟ
ਦੀਪੂ ਕੁਛ ਨਹੀਂ ਚੋਰੀ ਕੀਤਾ ਜੀ।
ਕੀ ਚੋਰੀ ਕੀ ਕੀਤਾ ਹੈ? ਫਿਰ ਇੱਥੇ ਮੋਟਰਸਾਈਕਲ ਨੂੰ ਚਾਬੀ ਕਿਸ ਵਾਸਤੇ ਲਾਈ ਜਾਂਦਾ
ਮੇਰਾ ਲੈ ਲਓ ਬਿਆਨ
ਮੈਂ ਵੀਰੇ ਚਾਬੀ ਨਹੀਂ ਲਾਈ ਮੋਟਰਸਾਈਕਲ ਨੂੰ ਨਾ ਮੈਂ ਇੱਥੋਂ ਐ ਮੁੜ ਕੇ ਚੱਲਿਆ ਸੀਗਾ, ਇੱਥੇ ਇੱਕ ਵੀਰਾ ਬੈਠਾ ਸੀ, ਉਹਦੇ ਸਾਹਮਣੇ ਹੀ ਮੁੜ ਕੇ ਗਿਆ ਮੈਂ ਮੈਂ ਕੋਈ ਚੋਰ ਨਹੀਂ ਹੈ ਵੀਰੇ, ਮੈਂ ਆਪਦੇ ਚਾਚੇ ਦਾ ਪਤਾ
ਸੀ
ਯਾਰ ਤੂੰ ਕਦੇ ਕਹਿ ਰਿਹਾ ਤੇਰੇ ਦਾਦਾ ਦਾਖਲ ਹੈ, ਕਦੇ ਤੇ ਮੈਂ ਉੱਥੇ ਉੱਥੇ ਆਇਆ ਸੀ ਯਾਰ।
ਕਰਨ ਆਇਆ ਜੀ ਵੀਰੇ ਮੈਂ ਚਾਚੇ ਦਾ ਨਾਂ ਲਿਆ, ਕੋਈ ਦਾਦੇ ਦਾ ਨਾਂ ਹੀ ਨਹੀਂ ਲਿਆ ਜੀ
ਯਾਰ ਕਦੇ ਚਾਚਾ ਕਹਿ ਰਿਹਾ ਯਾਰ, ਕਦੇ ਕਹਿ ਮੈਂ ਵਿਆਹ ਤੇ ਆਇਆ
ਚਲੋ ਖੋਲੋ ਜੀ
ਚੱਲ ਲੈ ਲਓ, ਮੇਰਾ ਵੀ ਲੈ ਲਓ ਬਿਆਨ
ਹਾਂਜੀ ਸਰ ਕੀ ਨਾਮ ਕੀ ਹੈ ਤੁਹਾਡਾ?
ਨਾ ਕਰਨੈਲ ਸਿੰਘ ਦੀ ਹੈ ਹੀ ਨਹੀਂ ਕੋਈ ਮੇਰੇ ਕੋਲ ਐਡਮਿਟ ਨਹੀਂ ਹੈਗਾ ਕੋਈ।
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਇੱਥੇ ਕੀ ਮਸਲਾ ਹੋਇਆ ਹੈ?
ਮੈਂ ਸਾ- ਸਾਡੇ ਅੱਜ ਇੱਥੇ ਥੈਲਾਸੀਮੀਆ ਬੱਚੇ ਨੂੰ ਬੁਲਾਇਆ ਗਿਆ ਸੀਗਾ, ਥੈਲਾਸੀਮੀਆ ਡੇ ਸੀਗਾ। ਮੇਰਾ ਖੁਦ ਦਾ ਬੱਚਾ ਥੈਲਾਸੀਮੀਆ ਗੌਰਵ ਕੰਬੋਜ, ਜਿਹਨੂੰ ਇੱਕ ਦਿਨ ਦੇ ਲਈ ਐਸਐਸਪੀ ਬਣਾਇਆ ਗਿਆ ਸੀਗਾ। ਅਸੀਂ ਮੈਂ ਹੁਣ ਹਸਪੀਟਲ ਤੋਂ ਜਾ ਰਿਹਾ ਸੀਗਾ, ਇਹ ਵਾਲਾ ਚੋਰ ਜਿਹੜਾ ਸੀਗਾ ਮੈਨੂੰ ਦੇਖ ਲਿਆ ਸੀ, ਮੇਰੇ ਮੋਟਰਸਾਈਕਲ ਦੇ ਉੱਪਰ ਬੈਠਾ ਸੀਗਾ, ਇਹਦੇ ਹੱਥ ਵਿੱਚ ਚਾਬੀ ਸੀ। ਇੱਕ ਵਾਰ ਇਹਨੂੰ ਮੈਂ ਦੇਖ ਕੇ ਥੋੜਾ ਅੱਗੇ ਚਲਾ ਗਿਆ, ਮੈਨੂੰ ਇਹਦੀ ਹਰਕਤ ਦਾ ਪਤਾ ਲੱਗ ਗਿਆ ਸੀ ਵੀ ਚੋਰੀ ਕਰਨ ਲੱਗਿਆ। ਮੈਂ ਅੱਗੇ ਚਲਾ ਗਿਆ, ਇਹਨੇ ਮੈਨੂੰ ਦੇਖਿਆ ਵੀ ਉਹ ਅੱਗੇ ਚਲੇ ਗਏ ਨੇ। ਇਹ ਜਦੋਂ ਮੋਟਰਸਾਈਕਲ ਦੇ ਇਹਨੇ ਇਹਨੇ ਚਾਬੀ ਲਗਾਈ ਆ, ਕਿੱਕ ਮਾਰਨ ਲੱਗਿਆ ਜੀ, ਤੇ ਮੈਂ ਉੱਤੋਂ ਆ ਕੇ ਇਹਨੂੰ ਫੜ ਲਿਆ ਜੀ।
ਗਲਤ ਹੁਣ ਕਹੀ ਜੋ ਤਾਂ ਕਹੀ ਜੋ ਕੋਈ ਗੱਲ ਨਹੀਂ ਜੀ ਅੰਕਲ ਮੇਰੀ ਗੱਲ ਸੁਣੋ ਮੈਂ ਚੋਰੀ
ਜੀ
ਤੇ ਹੁਣ ਅਸੀਂ ਪੀਸੀਆਰ ਨੂੰ ਬੁਲਾਇਆ ਜੀ ਇੱਥੋਂ ਦੀ ਜਿਹੜੀ ਆਪਣੇ ਜ਼ਿਲ੍ਹਾ fazilka ਦੀ ਹੈ ਅਸੀਂ ਉਹਨਾਂ ਦੇ ਹਵਾਲੇ ਕਰਨ ਲੱਗੇ ਜੀ ਤੁਹਾਡੇ ਸਾਹਮਣੇ ਤੇ ਸਾਡੀ ਇਹੀ ਰਿਕੁਐਸਟ ਹੈ ਜੀ, ਇੱਥੇ ਆਏ ਦਿਨ ਚੋਰੀਆਂ ਹੋ ਰਹੀਆਂ ਨੇ ਤੇ ਅਸੀਂ ਅੱਗੇ ਤਾਂ ਮਜਬੂਰੀ ਦੇ ਮਾਰੇ ਮੇਰਾ ਬੱਚਾ ਲੜਕਾ ਗੌਰਵ ਕੰਬੋਜ ਜੀ ਨੂੰ ਹਫ਼ਤੇ ਬਾਅਦ ਬਲੱਡ ਲੱਗਦਾ ਹੈ।
ਨਹੀਂ ਕੀਤੀ ਜੀ ਠੀਕ ਹੈ ਜੀ ਇਹ ਪਹਿਲਾਂ ਬੜਾ ਇਹਨਾਂ ਨੇ ਪਹਿਲਾਂ ਬੜਾ ਕੁੱਟ ਚੁੱਕਿਆ ਮੈਨੂੰ ਮੈਨੂੰ ਪਹਿਲਾਂ ਚਪੇੜਿਆਂ ਨਾਲ ਬੜਾ ਕੁੱਟ ਚੁੱਕੇ ਆ ਮੈਂ ਮੇਰੀ ਗੱਲ ਸੁਣੋ ਚੋਰੀ ਨਹੀਂ ਕੀਤੀ ਜੀ ਹਾਂਜੀ ਉਹ ਮੋਟਰਸਾਈਕਲ ਤੇ ਬੈਠਾ ਨਹੀਂ ਮੈਂ ਇਹਨਾਂ ਦੇ ਨਾ ਮੋਟਰਸਾਈਕਲ ਦਾ ਸ਼ੀਸ਼ਾ ਵੇਖ ਕੇ ਤੇ ਉਵੇਂ ਹੀ ਮੁੜ ਗਿਆ ਸੀਗਾ
ਅਸੀਂ ਅੱਗੇ ਮੰਨ ਲਓ ਜਿਹੜਾ ਹੈਗਾ ਬਹੁਤ ਮਜਬੂਰੀ ਦੇ ਵਿੱਚ ਇਹੋ ਜਿਹੇ ਚੋਰ ਜੇਕਰ ਮੰਨ ਲਓ ਸਾਡੇ ਵਰਗਿਆਂ ਦਾ ਮਰੀਜ਼ਾਂ ਦਾ ਮੋਟਰਸਾਈਕਲ ਚੋਰੀ ਕਰਨ ਜਾਂ ਹੋਰ ਕਿਸੇ ਦਾ ਕਰਾਂਗੇ ਤੇ ਇੱਥੇ ਪਬਲਿਕ ਦਾ ਕੀ ਬਣੇਗਾ?
ਕਿਹੜਾ ਮੋਟਰਸਾਈਕਲ ਸੀ ਤੁਹਾਡਾ?
ਆਹ ਸਪਲੈਂਡਰ ਪ੍ਰੋ ਹੈਗਾ ਜੀ ਮੋਟਰਸਾਈਕਲ।
ਪੱਕਾ ਯਕੀਨ ਹੈ ਵੀ ਇਹਨੇ ਚੋਰੀ ਕੀਤੀ ਆ ਜਾਂ
ਹਾਂਜੀ ਹਾਂਜੀ ਪੱਕਾ, ਵਿੱਚ ਚਾਬੀ ਵੀ ਇਹਦੀ ਲੱਗੀ, ਚਾਬੀ ਸਾਡੇ ਕੋਲ ਹੈਗੀ ਜੀ, ਆਏ ਦਾ ਮੋਬਾਈਲ ਵੀ ਸਾਡੇ ਕੋਲ ਹੈਗਾ ਜੀ ਠੀਕ ਹੈ ਜੀ।
ਜੀ।
ਇਹ ਆਪਦੇ ਆਪ ਨੂੰ ਕਹਿੰਦਾ ਜੀ ਮੈਂ ਰੁਹਾੜਿਆ ਵਾਲੇ ਦਾ, ਮੇਰਾ ਇੱਥੇ ਮਰੀਜ਼ ਹੈਗਾ ਸੀ ਦਾ ਅਸੀਂ ਕਹਾ ਬੁਲਾਓ ਕਿਹੜਾ ਮਰੀਜ਼ ਹੈ, ਇਹ ਕੋਈ ਆਪਦਾ ਸਪਸ਼ਟੀਕਰਨ ਜਿਹੜਾ ਨਹੀਂ ਦੇ ਸਕਦਾ।
ਸਰਦਾਰ ਬੰਦੇ ਜੇ ਤੁਸੀਂ ਮੈਂ ਕਹਿੰਦਾ ਸਰਦਾਰ ਬੰਦੇ ਜੇ ਤੁਸੀਂ
ਆ ਮਸਲਾ ਕਿ ਕਿੰਦੇ ਬਾਹਰ ਚੋਰੀ ਕਰਦਾ ਪਿਆ ਸੀ ਇਹ?
ਹਾਂਜੀ।
ਕਿੱਥੇ ਚੋਰੀ ਕਰਦਾ ਪਿਆ ਸੀ ਜੀ।
ਸਿਵਲ ਹਸਪੀਟਲ fazilka fazilka ਜਿਹੜਾ ਨਵਾਂ ਬਣਿਆ ਜੀ fazilka
ਹੁਣ ਪੀਸੀਆਰ ਦੇ ਹਵਾਲੇ ਕਰਤਾ?
ਹਾਂਜੀ ਹਾਂਜੀ, ਪੀਸੀਆਰ ਦੇ ਵਾਲੇ ਅਸੀਂ ਅ, ਕਰਨ ਲੱਗੇ ਜੀ ਉਹਨਾਂ ਦੇ ਤੇ ਸਾਡੀ ਇਹੀ ਮੰਗ ਹੈਗੀ ਹੈ ਕਿ ਇਹੋ ਚੋਰਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਅੱਗੇ ਪਬਲਿਕ ਨੂੰ ਜਿਹੜਾ ਹੈਗਾ ਚੋਰੀਆਂ ਤੋਂ ਬਚਾਇਆ ਜਾ ਸਕੇ।
ਆ ਕੇ ਫੜ ਲਿਆ ਹੈ।
ਹੁਣ ਇਹਨੂੰ ਅਸੀਂ ਸਿਟੀ ਥਾਣੇ ਜਾ ਕੇ ਉੱਥੇ ਜਾ ਕੇ ਇਹਨੂੰ ਬੰਦ ਕਰਾਵਾਂਗੇ ਤੇ ਅਗਲੀ ਕਾਰ- ਕਾਰਵਾਈ ਜਿਹੜੀ ਹੈਗੀ ਹੈ, ਉਹ ਆਈਓ ਕਰਨਗੇ।
ਕਿ-
ਤੇ ਅਸੀਂ 112 ਵਾਲੀ ਕੰਪਲੇਂਟ ਵਾਲੇ ਹੈਗੇ ਆ।
ਜੀ।
ਇਹਨੂੰ ਉੱਥੇ ਜਾ ਕੇ ਜਮ੍ਹਾਂ ਕਰਾ ਦੇਣਾ ਹੈਗਾ ਹੈ। ਉੱਥੇ ਸਾਰੀ ਕਾਰਵਾਈ ਪੁਲਿਸ ਜਿਹੜੀ ਸਿਟੀ fazilka ਦੀ ਕਰੂਗੀ ਇਹਨਾਂ ਨੇ ਦੱਸਿਆ ਕਿ ਮੋਟਰਸਾਈਕਲ ਚੋਰੀ ਕਰ ਰਿਹਾ ਸੀ।
ਕੀ ਦੱਸਿਆ ਜਾ ਰਿਹਾ ਕੀ ਚੋਰੀ ਕਰ ਰਿਹਾ ਸੀਗਾ?
ਇਹਦੀ ਹਰਕਤ ਸਾਰੀ ਨੋਟ ਕਰ ਲਈ ਪਬਲਿਕ ਨੇ ਇਹਨੇ ਚਾਬੀ ਲਾ ਲਈ ਸੀ ਚਾਬੀ ਲਾਉਂਦੇ ਫੜਿਆ ਗਿਆ ਤੇ ਹੁਣ ਇਹਨੂੰ ਅਸੀਂ ਸਿਟੀ fazilka ਲੈ ਜਾ ਰਹੇ ਹਾਂ। ਅਗਲੀ ਵਾਰੀ ਥਾਣੇ ਵਾਲੇ ਕਰਨਗੇ।